ਨਹੀਂ, ਤੈਨੂੰ ਬੰਦਾ ਪੁੱਛੇ, ਤੂੰ ਕੋਟੀ ਨਹੀਂ ਪਾ ਸਕਦਾ ਗਲ?
ਹੁਣੇ ਤੇ ਹੱਸਣ
ਬੰਦਾ ਕੋਟੀ ਪਾ ਲੈਂਦਾ ਹੈ ਗਲ।
ਇਹ ਤਾਂ ਯੰਗ ਬਣਿਆ ਕਿ ਯੰਗ 16 ਸਾਲ ਦਾ, ਹੁਣ ਵੀ ਤੈਨੂੰ ਠੰਡ ਲੱਗ ਜੂਗੀ ਤਾਂ ਫੇਰ ਆਖੂ ਠੰਡ ਲੱਗਦੀ ਆ।
ਨਹੀਂ, ਬੰਦਾ ਕੋਟੀ ਪਾਵੇ ਉੱਤੇ ਕੰਬਲ ਲਵੇ।
ਮਾਤਾ ਅੰਦਰ ਇੱਥੇ ਐ ਤਾਂ ਨਹੀਂ ਸੈੱਟ ਹੋਣਾ।
ਅੰਦਰ ਆਓ। ਅੰਦਰ ਆ, ਛੇਤੀ ਆ।
ਮੈਂ ਤਾਂ ਅੱਗੇ ਹੀ ਆਖਣ ਡਈ, ਮੈਂ ਹਾਂ ਕਿਸੇ ਤੇ ਕਦੇ ਤੇ ਆ ਦਿਆ ਕਰ ਮੈਂ ਠੀਕ ਆ। ਝੂਠ ਹੀ ਬੰਦਾ ਆਖ ਦਿੰਦਾ ਠੀਕ ਆ। 40 ਡਾਕਟਰ ਬਦਲਤੇ, ਮੈਂ ਨਹੀਂ ਠੀਕ, ਮੈਂ ਨਹੀਂ ਠੀਕ। ਬੰਦਾ ਜੇ ਇਹਨੂੰ ਆਖੇ ਨਾ ਮੈਂ ਠੀਕ ਆ, ਠੀਕ ਹੋ ਸਕਦਾ। ਲੈ ਤੂੰ ਆਪਦਾ ਫੋਨ ਲੈ ਲੈ। ਆਹੋ।
ਆਪਾਂ ਚਲਾ ਲਾ YouTube।
ਜਿੰਨਾ ਚਿਰ ਫੋਨ ਵੇਖਦੇ ਓਨਾ ਚਿਰ ਸਹੀ ਆ ਡੈਡੀ।
ਉਹਨਾਂ ਚਿਰ ਤੇ ਪੂਰੇ ਸਹੀ ਆ। ਲੈ ਨਹੀਂ, ਤੈਨੂੰ ਬੰਦਾ ਪੁੱਛੇ, ਤੂੰ ਕੋਟੀ ਨਹੀਂ ਪਾ ਸਕਦਾ ਗਲ?
ਹੁਣੇ ਤੇ ਹੱਸਣ
ਬੰਦਾ ਕੋਟੀ ਪਾ ਲੈਂਦਾ ਹੈ ਗਲ।
ਇਹ ਤਾਂ ਯੰਗ ਬਣਿਆ ਕਿ ਯੰਗ 16 ਸਾਲ ਦਾ, ਹੁਣ ਵੀ ਤੈਨੂੰ ਠੰਡ ਲੱਗ ਜੂਗੀ ਤਾਂ ਫੇਰ ਆਖੂ ਠੰਡ ਲੱਗਦੀ ਆ।
ਨਹੀਂ, ਬੰਦਾ ਕੋਟੀ ਪਾਵੇ ਉੱਤੇ ਕੰਬਲ ਲਵੇ।
ਹਾਂ, ਹੁਣ ਥੋੜੇ ਟਾਈਮ
ਐ ਡਲੀ ਵਾਂਗੂ ਨਿਕਲ ਕੇ ਤੁਰਿਆ ਫਿਰੂਗਾ।
ਫਿਰ ਕਹਿਣਗੇ ਮੰਮੀ ਕੰਬਾ।
ਉਹ ਵੇਖ ਕੀ ਕਰਨ ਡਿਆ ਈ।
ਮਾਤਾ ਆਪਦਾ ਪੂਰਾ ਯੰਗ ਮੈਨ ਬਣ।
ਮੈਂ ਤਾਂ ਹੀ ਆਨੀ ਆ ਵੀ ਇੱਕ ਦੇ ਸਾਡੇ ਵਰਗੇ ਤੇ ਡਰਦੇ ਫਿਰਨ ਡਏ ਆ, ਠੰਡ ਆ, ਠੰਡ ਆ।
ਠੰਡ ਨਾਲ ਨਾੜਾਂ ਫੇਰ
ਤੇ ਵੇਖੀ, ਆਹੋ, ਹੋਰ।
ਚੰਗਾ ਭਲਾ ਵਾ, ਜਾਣ ਜਾਣ ਕਰਨ ਡਿਆ, ਵੇਖ ਤੇਰੇ ਕੋਲ ਸੀਟੀਆਂ ਮਾਰਨ ਡਿਆ।
ਆਹੋ। ਤਾਈ ਨੂੰ ਵੇਖ ਕੇ ਤੇ ਪਹਿਲੇ ਜ਼ਮਾਨੇ 'ਚ ਨਹੀਂ ਮਾਰੀਆਂ ਹੁਣ। ਹਾਏ ਹਾਏ ਵੇ।